ਦੇ ਹਿਸਾਬ ਨਾਲ ਜੀ।
ਠੀਕ ਆ, ਕਿਲੋਮੀਟਰਾਂ ਦੇ ਹਿਸਾਬ ਨਾਲ ਇੱਕ ਕਿਲੋਮੀਟਰ ਦੇ ਕਿੰਨੇ ਲੈਂਦੇ ਹੋ?
ਹਾਂਜੀ ਹਾਂਜੀ। ਇੱਕ ਕਿਲੋਮੀਟਰ ਦਾ ਲਾ ਲਓ ਮਤਲਬ ਪੰਜਾਹ ਤੋਂ ਸੌ ਰੁਪਏ ਦੇ ਵਿੱਚ।
ਸਾਡਾ ਕੈਨਲ ਹੈ ਉੱਥੇ, ਤੇ ਅਸੀਂ ਖਾਸ ਤੌਰ ਤੇ ਸ਼ਿਡਜੂ ਦੇ ਵਿੱਚ ਬਰੀਡਿੰਗ ਕਰਦੇ ਹਾਂ।
ਹਾਂਜੀ ਹਾਂਜੀ।
ਬਲੈਕ ਕਲਰ ਹੈ ਸਾਡੇ ਕੋਲੇ ਸ਼ਿਡਜੂ ਦਾ, ਸ਼ੋਅ ਕੀਤੇ ਹੋਏ ਨੇ, ਵਧੀਆ ਲਾਈਨ ਦੇ ਬੱਚੇ।
ਬਾਅਦ ਖੁਰਾਕ ਘੱਟ ਮਿਲਦੀ ਆ, ਉਹ ਬਾਅਦ ਚ ਤਿਆਰ ਹੋਇਆ।
ਹਾਂਜੀ ਹਾਂ, ਨਹੀਂ ਖਾਂਦਾ ਪੀਂਦਾ ਤਾਂ ਵਧੀਆ ਜੀ ਬਸ।
ਇਹ ਤਾਂ ਇਹ ਨਹੀਂ ਪਤਾ ਇਹਨਾਂ ਤੋਂ ਤਕੜਾ ਬਣ ਜੇ ਕੋਈ ਪਤਾ ਨਹੀਂ ਹੁੰਦਾ।
ਹਾਂਜੀ ਹਾਂ, ਇਹਦਾ ਪਤਾ ਹੀ ਨਹੀਂ ਲੱਗਦਾ।
ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਕੰਮ ਕਰ ਕਿੱਦਾਂ ਚੱਲ ਰਿਹਾ ਹੈ?
ਕੰਮਕਾਰ ਸਰ ਬਹੁਤ ਵਧੀਆ ਜੀ ਅੱਜ ਕੱਲ੍ਹ।
ਠੀਕ ਹੈ ਜੀ।
ਹੂੰ
ਤੇ ਆਪਾਂ ਕਿੱਥੋਂ ਆਏਗੇ ਪਹਿਲਾਂ ਤਾਂ ਇਹ ਦੱਸੋ
ਮੈਂ ਸੰਗਰੂਰ ਸ਼ਹਿਰ ਤੋਂ ਬਿਲੋਂਗ ਕਰਦਾ ਜੀ, ਖਾਸ ਸੰਗਰੂਰ ਸਿਟੀ ਤੋਂ, ਤੇ ਸਾਡਾ ਉੱਥੇ ਸਿੰਘ ਖਾਲਸਾ ਕੈਨਲ ਦੇ ਨਾਮ ਨਾਲ ਸਾਡਾ ਕੈਨਲ ਹੈ ਉੱਥੇ, ਤੇ ਅਸੀਂ ਖਾਸ ਤੌਰ ਤੇ ਸ਼ਿਡਜੂ ਦੇ ਵਿੱਚ ਬਰੀਡਿੰਗ ਕਰਦੇ ਹਾਂ।
ਜੀ। ਠੀਕ ਹੈ ਜੀ। ਹਾਂਜੀ ਹਾਂਜੀ
ਬਲੈਕ ਕਲਰ ਹੈ ਸਾਡੇ ਕੋਲੇ ਸ਼ਿਡਜੂ ਦਾ, ਸ਼ੋਅ ਕੀਤੇ ਹੋਏ ਨੇ, ਵਧੀਆ ਲਾਈਨ ਦੇ ਬੱਚੇ ਰੱਖੇ ਹੋਏ ਨੇ, ਤੇ ਸਟੱਡ ਸਰਵਿਸ ਦਿੰਦੇ ਹਾਂ ਸ਼ਿਡਜੂ ਦੇ ਵਿੱਚ।
ਹਾਂਜੀ ਹਾਂਜੀ
ਲੈਬ ਦੇ ਵਿੱਚ ਸੁਲਤਾਨ ਲਾਈਨ ਦਾ ਬੱਚਾ ਅਸੀਂ ਰੱਖਿਆ ਹੋਇਆ ਲੈਬ ਦਾ, ਰੌਕਸ ਲਾਈਨ ਦਾ ਬੱਚਾ ਰੱਖਿਆ ਹੋਇਆ, ਤੇ ਉਸ ਤੋਂ ਬਾਅਦ ਅਸੀਂ ਰਿਟਰੀਵਰ ਦੇ ਵਿੱਚ ਵੀ ਕੰਮ ਕਰਦੇ ਹਾਂ, ਸਟੱਡ ਸਰਵਿਸ ਦਿੰਦੇ ਹਾਂ।
ਜੀ ਜੀ
ਰਿਟਰੀਵਰ ਵੀ ਸਾਡੇ ਕੋਲੇ ਵਧੀਆ ਲਾਈਨ ਦੇ ਮੇਲ ਜੋ ਰੱਖੇ ਹੋਏ ਨੇ।
ਜੀ।
ਹੂੰ
ਤੇ ਅੱਜ ਕਿਹੜੇ ਕਿਹੜੇ ਬੱਚੇ ਲੈ ਕੇ ਆਏਗੇ?
ਅੱਜ ਅਸੀਂ ਇੱਥੇ ਡੌਗ ਸ਼ੋਅ ਦੇ ਵਿੱਚ ਬਰਨਾਲੇ ਸ਼ਿਡਜੂ ਲੈ ਕੇ ਆਏ ਹਾਂ ਬੱਚੇ, ਤੇ ਰਿਟਰੀਵਰ ਦੇ ਬੱਚੇ ਨੇ ਸਾਡੇ ਕੋਲੇ। ਹੂੰ ਹੂੰ
ਹੁਣ ਜਿਹੜਾ ਤੁਹਾਡੇ ਹੱਥ ਦੇ ਵਿੱਚ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੀ ਏਜ ਹੈ ਇਹਦੀ, ਕੀ ਗੱਲਬਾਤ ਹੈ, ਕੁਆਲਿਟੀ ਬਾਰੇ ਕਿੱਦਾਂ ਕਹਿ ਰਹੇ ਹੋ ਤੁਸੀਂ?
ਇਹ ਇਹ ਸ਼ਿਡਜੂ ਹੈ ਜੀ ਸਾਡੇ ਹੱਥ ਤੇ, ਜੇ ਮੇਰੇ ਹੱਥ ਦੇ ਵਿੱਚ ਹੈ ਇਸ ਟਾਈਮ ਸ਼ਿਡਜੂ ਦਾ ਮੇਲ ਹੈ। ਤਕਰੀਬਨ ਇਹ ਚਾਲੀ ਬਿਆਲੀ ਕੁ ਦਿਨ ਦਾ ਬੱਚਾ, ਤੇ ਇਹ ਤਕਰੀਬਨ ਇਹ ਸਾਡਾ ਬਾਰਾਂ ਕੁ ਹਜ਼ਾਰ ਤੱਕ ਅਸੀਂ ਬਾਰਾਂ ਤੇਰਾਂ ਹਜ਼ਾਰ ਤੱਕ ਸੇਲ ਕਰ ਦਿੰਦੇ ਹਾਂ ਇਹ ਬੱਚੇ ਨੂੰ।
ਹੂੰ ਜੀ।
ਤੇ ਵਧੀਆ ਸਾਡੇ ਮੇਰੇ ਆਪਣੇ ਸਟੱਡ ਦਾ ਬੱਚਾ, ਇਹ ਵਧੀਆ ਕੁਆਲਿਟੀ ਹੈ ਜੀ।
ਇਹਦੀ ਵੈਕਸੀਨ ਵਗੈਰਾ ਹੋਈ ਹੈ
ਇਹਦੀ ਵੈਕਸੀਨੇਸ਼ਨ, ਫਸਟ ਵੈਕਸੀਨੇਸ਼ਨ ਇਹਦੇ ਪੱਪੀ ਡੀਪੀ ਲਾਇਆ ਜੀ ਅਸੀਂ, ਤਕਰੀਬਨ ਉਹ ਬੱਤੀ ਤੇਤੀ ਦਿਨਾਂ ਤੇ ਅਸੀਂ ਲਗਾ ਦਿੰਦੇ ਹਾਂ, ਤੇ ਉਸ ਤੋਂ ਨੈਕਸਟ ਵੈਕਸੀਨੇਸ਼ਨ ਹੈ ਜਿਹੜੀ ਉਹ ਵੀਹ ਦਿਨਾਂ ਬਾਅਦ ਅਸੀਂ ਕਰਦੇ ਹਾਂ, ਸੈਵਨ ਇਨ ਵਨ ਲਗਾਉਂਦੇ ਹੁੰਦੇ ਹਾਂ ਜੀ।
ਜੀ? ਠੀਕ ਹੈ ਜੀ। ਜੀ।
ਹੂੰ
ਤੇ ਦੂਜੇ ਜਿਹੜੇ ਬੱਚੇ ਹੈਗੇ ਆ, ਉਹਨਾਂ ਬਾਰੇ ਜਾਣਕਾਰੀ ਦਿਓ। ਜਿਹੜੇ ਰਿਟਰੀਵਰ ਦੇ,
ਦੂਜੇ ਬੱਚੇ ਇਹ ਰਿਟਰੀਵਰ ਨੇ ਜੀ, ਇਹ ਰਿਟਰੀਵਰ ਸੇਖੋ ਲਾਈਨ ਦੇ ਬੱਚੇ ਨੇ ਜੀ।
ਕਿਹੜੀ ਲਾਈਨ ਹੈ ਜੀ ਇਹਨਾਂ ਦੀ? ਜੀ।
ਹੂੰ ਇਹਨਾਂ ਦੀ ਏਜ ਤਕਰੀਬਨ ਤੀਹ ਕੁ ਦਿਨਾਂ ਦੀ ਏਜ ਹੈ ਜੀ ਇਹਨਾਂ ਦੀ।
ਏਜ ਕਿੰਨੀ ਹੈ ਇਹਨਾਂ ਦੀ? ਜੀ।
ਹੂੰ
ਤੇ ਇਹਦਾ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ
ਇਹ ਮੇਲ ਤਕਰੀਬਨ ਤੇਰਾਂ ਕੁ ਹਜ਼ਾਰ ਤੱਕ ਸੇਲ ਹੁੰਦਾ ਏ, ਤੇ ਫੀਮੇਲ ਤਕਰੀਬਨ ਨੌ ਕੁ ਹਜ਼ਾਰ ਤੱਕ ਵਗ ਜਾਂਦੀ ਹੈ ਜੀ।
ਜੀ? ਜੀ। ਤੇ ਕੰਮਕਾਰ ਕਿੱਦਾਂ ਚੱਲ ਰਿਹਾ ਹੋਰ?
ਹੂੰ ਕੰਮਕਾਰ ਸਰ ਬਹੁਤ ਵਧੀਆ ਜੀ, ਅੱਜ ਕੱਲ੍ਹ ਕੰਮਕਾਰ ਜੋ ਚੱਲ ਰਿਹਾ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਹੈ।
ਠੀਕ ਹੈ,
ਰੇਟ ਥੋੜ੍ਹੇ ਜਿਹੇ ਹੈ ਘਟੇ ਹੋਏ ਨੇ, ਪਰ ਫਿਰ ਵੀ ਚਲੋ ਜੋ ਹੈ ਸ਼ੌਂਕ ਪੂਰਾ ਕਰੀ ਜਾਂਦੇ ਹਾਂ, ਸ਼ੌਂਕ ਵਾਸਤੇ ਅਸੀਂ ਕੰਮ ਕਰਦੇ ਹਾਂ।
ਠੀਕ ਹੈ। ਤੇ ਤੁਸੀਂ ਪਹਿਲਾਂ ਕੁਝ ਕਹਿਣਾ ਚਾਹੁੰਦੇ ਸੀਗੇ, ਮੈਂ ਤੁਹਾਨੂੰ ਰੋਕਦਾ ਸੀ, ਹੁਣ ਕਹੋ, ਫਿਰ ਗੱਲ ਕਰਾਂਗੇ ਅੱਗੇ।
ਹਾਂ, ਮੈਂ ਤੁਹਾਨੂੰ ਤੁਹਾਡਾ ਮੈਂ ਪਹਿਲਾਂ ਹੀ ਦੱਸਿਆ ਜਿਵੇਂ ਕਿ ਤੁਹਾਨੂੰ ਮੈਂ ਤੁਹਾਡਾ ਤੁਹਾਡੀਆਂ ਵੀਡੀਓਜ਼ ਵਗੈਰਾ ਜੋ ਆਉਂਦੀਆਂ ਨੇ ਫੇਸਬੁੱਕ 'ਤੇ, ਮੈਂ ਬੜੇ ਗੌਰ ਨਾਲ ਧਿਆਨ ਨਾਲ ਦੇਖਦਾ ਜੋ ਮੁੱਦੇ ਤੁਸੀਂ ਲੈ ਕੇ ਆਉਂਦੇ ਹੋ, ਤੇ ਮੈਂ ਤੁਹਾਨੂੰ ਆਪਦੇ ਤਰਫੋਂ ਵੀ ਇੱਕ ਇਨਵੀਟੇਸ਼ਨ ਦਿੰਦਾ ਕਿ ਤੁਸੀਂ ਵੀ ਸਾਡੇ ਕੈਨਲ 'ਤੇ ਕਿਸੇ ਦਿਨ ਆਓ ਤੇ ਸਾਡੇ ਕੈਨਲ ਨੂੰ ਸ਼ੂਟ ਕਰੋ।
ਹਾਂਜੀ, ਠੀਕ ਹੈ ਜੀ। ਜ਼ਰੂਰ
ਅਸੀਂ ਤੁਹਾਨੂੰ ਜ- ਜਦੋਂ ਵੀ ਤੁਸੀਂ ਆਓਗੇ, ਤੁਹਾਡਾ ਜ਼ਰੂਰ ਅਸੀਂ welcome ਕਰਾਂਗੇ।
ਜੀ, ਤੇ ਬਹੁਤ ਵਧੀਆ ਜੀ।
ਹੂੰ।
ਤੇ ਜਿਹੜੇ ਜਿਹੜੇ ਬੱਚੇ ਤੁਸੀਂ ਡਿਲੀਵਰ ਕਰ ਦਿੰਦੇ ਹੋ, ਕਿਤੇ ਬਾਹਰੋਂ ਡਿਮਾਂਡ ਹੁੰਦੀ ਆ?
ਹਾਂਜੀ ਹਾਂ ਸਰ, ਆਲ ਓਵਰ ਇੰਡੀਆ ਆਪਾਂ ਡਿਲੀਵਰੀ ਦਿੰਦੇ ਆ ਜੀ ਬੱਚੇ, ਜਿੱਥੋਂ ਵੀ ਸਾਡੇ ਕੋਲੇ ਬਾਹਰੋਂ ਡਿਮਾਂਡ ਆਉਂਦੀ ਹੈ। ਜਿਵੇਂ ਵੀ ਅਸੀਂ ਟਰਾਂਸਪੋਰਟੇਸ਼ਨ ਰਾਹੀਂ ਜੋ ਵੀ ਹੈ, ਬਾਏ ਏਅਰ ਵੀ ਬੱਚੇ ਜਾਂਦੇ ਨੇ ਕਈ ਤਾਂ, ਜਿਹੜੇ ਬਲੈਕ ਸ਼ਿਟਜੂ ਹੁੰਦੇ ਨੇ ਉਹ ਬਾਏ ਏਅਰ ਵੀ ਚਲੇ ਜਾਂਦੇ ਨੇ, ਬਾਏ ਟ੍ਰੇਨ ਜਾਂਦੇ ਨੇ ਜਾਂ ਬਾਏ ਟੈਕਸੀ ਜਾਂਦੇ ਨੇ।
ਜੀ।
ਆਲ ਓਵਰ ਇੰਡੀਆ ਆਪਣੀ ਡਿਲੀਵਰੀ ਅਵੇਲੇਬਲ ਹੈ ਜੀ।
ਉਹਦਾ ਕੀ ਚਾਰਜ ਹੁੰਦਾ ਜੀ ਆਪਣਾ ਫਿਰ?
ਡਿਲੀਵਰੀ ਦਾ ਜੀ ਦੇਖੋ, ਜਿੱਦਾਂ ਕਿ ਡਿਸਟੈਂਸ ਦੇ ਅਕੋਰਡਿੰਗਲੀ ਚਾਰਜ ਹੁੰਦਾ।
ਜੀ,
ਜਿੰਨੇ ਡਿਸਟੈਂਸ ਤੇ ਜਾਏਗਾ ਬੱਚਾ, ਜੇ ਇੱਥੋਂ ਕੇਰਲਾ ਜਾਏਗਾ ਮੰਨੋ ਤਾਂ ਅੱਠ ਦਸ ਹਜ਼ਾਰ ਰੁਪਇਆ ਲੱਗ ਜਾਂਦਾ ਬਾਏ ਟ੍ਰੇਨ, ਤੇ ਬਾਏ ਏਅਰ ਵੀਹ ਬਾਈ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਜੀ।
ਓਕੇ, ਠੀਕ ਹੈ ਜੀ।
ਹੂੰ।
ਤੇ ਇੱਕ ਚੀਜ਼ ਹੋਰ ਦੱਸੋ, ਤੁਹਾਡੇ ਕੋਲੇ ਇਹਦੇ ਸਟੱਡ ਵਗੈਰਾ ਹੁੰਦੇ ਵੀ ਮੀਟਿੰਗ ਵਾਸਤੇ?
ਹਾਂਜੀ ਹਾਂ ਸਰ, ਆਪਣੇ ਕੋਲੇ ਮੀਟਿੰਗ ਲਈ ਸਟੱਡ ਸ਼ਿਟਜੂ ਦੇ ਸਟੱਡ ਹੈਗੇ ਨੇ ਜੀ ਆਪਣੇ ਕੋਲੇ ਮੀਟਿੰਗ ਲਈ, ਤੇ ਬਲੈਕ ਸ਼ਿਟਜੂ ਦੇ ਵੀ ਸਟੱਡ ਹੈਗੇ ਨੇ।
ਹਾਂਜੀ,
ਉਸ ਤੋਂ ਬਾਅਦ ਰਿਟਰੀਵਰ ਦੇ ਸਟੱਡ ਹੈਗੇ ਨੇ ਤੇ ਲੈਬਰੇ ਦੇ ਵੀ ਸਟੱਡ ਹੈਗੇ ਨੇ।
ਠੀਕ ਹੈ ਜੀ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ, ਕੋਈ ਜਾਣਕਾਰੀ ਲੈਣੀ ਹੁੰਦੀ ਆ, ਕੋਈ ਸੰਪਰਕ ਕਰਨਾ ਤਾਂ ਤੁਹਾਡੇ ਨਾਲ ਮੋਬਾਈਲ ਨੰਬਰ ਦੇ ਦਿਓ
ਹੂੰ। ਹਾਂਜੀ ਹਾਂ ਸਰ, ਮੇਰਾ ਮੋਬਾਈਲ ਨੰਬਰ ਹੈ ਜੀ nine eight zero three six double one double two zero, nine eight zero three six double one double two zero.
ਜੀ। repeat ਕਰਿਓ।
Singh Singh Khalsa kennel ਦੇ ਨਾਮ ਤੇ ਆਪਣਾ ਕੈਨਲ ਹੈ, ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ।
ਤੇ ਤੁਹਾਡਾ ਸ਼ੁਭ ਨਾਮ? ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਬਾਈ ਦਾ ਨੰਬਰ ਤੁਸੀਂ ਕਰ ਲਓ ਨੋਟ, ਕੋਈ ਜਾਣਕਾਰੀ ਲੈਣੀ ਹੈ ਪੱਪ ਜਾਂ ਪ੍ਰਾਇ ਤਾਂ ਉਹਨਾਂ ਤੋਂ ਤੁਸੀਂ ਪਰਚੇਜ ਕਰਨਾ, ਕੋਈ ਹੋਰ ਗੱਲਬਾਤ ਕਰਨੀ ਹੈ, ਆਲ ਇੰਡੀਆ ਇਹਨਾਂ ਦੀ ਡ- ਜਿਹੜੀ ਡਿਲੀਵਰੀ ਹੋ ਜਾਂਦੀ ਹੈ ਨਾ, ਜਿੱਥੇ ਵੀ ਤੁਸੀਂ ਕਹੋਗੇ ਕਾਲ ਕਰਕੇ ਤੁਹਾਨੂੰ ਬੱਚਾ ਭੇਜ ਦੇਣਗੇ। ਤੇ ਬਾਕੀ ਗੱਲਬਾਤ ਤੁਸੀਂ ਕਰ ਸਕਦੇ ਹੋ ਕਾਲ ਦੇ ਉੱਤੇ। ਤੇ ਠੀਕ ਹੈ ਵੀਰ ਜੀ, ਬਹੁਤ ਵਧੀਆ ਲੱਗਿਆ, ਧੰਨਵਾਦ ਜੀ।
ਬਹੁਤ ਬਹੁਤ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਬਹੁਤ ਧੰਨਵਾਦ ਤੁਹਾਡਾ ਜੀ, ਆਇਆਂ ਨੂੰ।
ਠੀਕ ਹੈ ਜੀ। ਹਾਂਜੀ, ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ ਮਿਲਾਉਂਦੇ ਆ ਜੀ। ਆਓ ਜੀ। ਹਾਂਜੀ, ਅੱਜ ਬਰਨਾਲਾ ਡੌਗ ਸ਼ੋਅ ਦੇ ਵਿੱਚ ਆਏ ਸੀਗੇ ਆ ਬਾਈ, ਪੱਪਸ ਲੈ ਕੇ ਆਏ ਨੇ ਅਲੱਗ-ਅਲੱਗ ਬਰੀਡ ਦੇ, ਹਨਾ? ਕਿੱਥੋਂ ਆਏ ਨੇ ਸਾਰੀ ਜਾਣਕਾਰੀ ਲੈਂਦੇ ਆ ਤੇ ਗੱਲਬਾਤ ਕਰਦੇ ਆ ਵੀਰ ਨਾਲ। ਬਾਈ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ?
ਚੜ੍ਹਦੀ ਕਲਾ। ਕਿੱਥੋਂ ਆਏ ਆਪਾਂ?
ਆਪਾਂ ਆਏ ਆ ਸੰਗਰੂਰ ਕੋਲੋਂ ਹੀ, ਪਿੰਡ ਹੈਗਾ ਕਲੌਦੀ ਜੀ ਆਪਣਾ।
ਅੱਛਾ ਜੀ, ਸੰਗਰੂਰ ਦੇ ਵਿੱਚ ਪੈਂਦਾ ਕਲੌਦੀ।
ਹਾਂਜੀ ਹਾਂਜੀ।
ਆ ਕਿਹੜੇ ਕਿਹੜੇ ਬੱਚੇ ਲੈ ਕੇ ਆਏ ਜੀ?
ਆਪਾਂ ਲੈ ਕੇ ਆਏ ਸਿੜਜੂ ਦੇ ਫੀਮੇਲਾਂ ਨੇ ਤਿੰਨੋਂ ਜੀ ਸਿੜਜੂ ਦੀਆਂ।
ਅੱਛਾ ਜੀ,
ਹਸਕੀ ਨੇ ਦੋ ਫੀਮੇਲਾਂ, ਇੱਕ ਮੇਲ ਆ ਜੀ।
ਅੱਛਾ ਜੀ।
ਹਸਕੀ
ਉਹ ਕਾਲਾ ਦਾ ਅਲੱਗ ਜਾਂ ਕਿਵੇਂ, ਉਹਦੇ ਬਾਰੇ ਗੱਲ ਕਰੀਏ ਥੋੜਾ ਜਿਹਾ, ਦਿਖਾਈ ਬਾਈ ਇੱਧਰ।
ਉਹ ਮੇਲ ਆ ਜੀ।
ਅੱਛਾ, ਮੇਲ ਹੈ।
ਹਾਂਜੀ ਹਾਂ।
ਮੇਲ ਕਾਲੇ ਹੁੰਦੇ ਨੇ ਜ਼ਿਆਦੇ?
ਮੇਲ ਬਸ ਇਹਦਾ ਡਿਫਰੈਂਟ ਹੋ ਜਾਂਦਾ ਨੇ, ਕੋਈ ਕਲਰ ਕਿਵੇਂ ਆ ਜਾਂਦਾ ਜੀ ਬਲੈਕ।
ਅੱਛਾ, ਕਲਰ ਅਲੱਗ-ਅਲੱਗ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਠੀਕ ਹੈ। ਇਹ ਘਰ ਦੇ ਬੱਚੇ ਆ ਤੁਹਾਡੇ?
ਹਾਂਜੀ, ਘਰ ਦੇ ਬੱਚੇ ਨੇ।
ਤੁਹਾਡੇ ਕੋਲੇ ਫੀਮੇਲ ਇਹਨਾਂ ਦੀ?
ਹਾਂਜੀ ਹਾਂਜੀ।
ਮੀਟਿੰਗ ਬਾਹਰੋਂ ਲਈ ਸੀ?
ਮੀਟਿੰਗ ਬਾਹਰੋਂ ਲਈ ਸੀ।
ਅੱਛਾ ਜੀ। ਇਹ ਕਿੱਦਾਂ ਦੀ ਕੁਆਲਿਟੀ ਹੈ ਫੀਮੇਲ ਦੀ?
ਕੁਆਲਿਟੀ ਤਾਂ ਬੱਚੇ ਹੋਣਗੇ ਪੰਤਾਲੀ ਦਿਨਾਂ ਤੇ ਨਾ, ਮਤਲਬ ਬੁੱਲੀ ਕੋਟ ਹੋ ਜਾਣਗੇ ਜੀ।
ਅੱਛਾ, ਬੁੱਲੀ ਕੋਟ ਬੱਚੇ ਨੇ ਇਹ।
ਹਾਂਜੀ ਹਾਂਜੀ।
ਏਜ ਕਿੰਨੀ ਹੋ ਗਈ ਇਹਨਾਂ ਦੀ?
ਇਹ ਹੋ ਗਏ ਮਤਲਬ ਟੂ ਟਵੰਟੀ ਫਾਈਵ ਡੇਜ਼ ਦੇ ਹੋ ਗਏ ਜੀ ਅੱਜ।
ਠੀਕ ਹੈ। ਤੇ ਅੱਜ ਦਿਖਾਉਣ ਵਾਸਤੇ ਲੈ ਕੇ ਆਏ ਸੀਗੇ?
ਹਾਂਜੀ ਹਾਂਜੀ। ਹਾਂ, ਦਿਖਾਉਣ ਵਾਸਤੇ, ਜੇ ਕਿਸੇ ਨੇ ਬੁੱਕ ਕਰਨਾ ਤਾਂ ਕਰ ਸਕਦੇ ਹੋ ਜੀ।
ਕਰ ਸਕਦੇ ਹੋ ਵੀ ਤੁਸੀਂ ਮੰਨ ਲਓ ਅੱਜ ਸ਼ੋਅ ਤੇ ਕਹਿੰਦੇ ਵੀ ਬ- ਬੱਚੇ ਬੁੱਕ ਕਰਨੇ ਆ।
ਹਾਂਜੀ ਹਾਂ। ਹਾਂਜੀ, ਚਾ ਚਾਲੀ ਪਲੱਸ ਹੀ ਬੱਚਾ ਵੇਚਦੇ ਹਾਂ ਜੀ ਅਸੀਂ, ਜੋ ਵੀ ਵੇਚਦੇ ਆਂਗੇ।
ਠੀਕ ਹੈ।
ਹਾਂਜੀ ਹਾਂ।
ਚਾਲੀ ਜਦੋਂ ਪੰਤਾਲੀ ਡੇਜ਼ ਦਾ ਹੋ ਜਾਂਦਾ ਹੈ, ਉਦੋਂ ਸੇਲ ਕਰ ਦਿੰਦੇ ਹੈਗੇ।
ਹਾਂਜੀ ਹਾਂ। ਹਾਂ, ਅੱਜ ਅਸੀਂ ਵੀਡੀਓ ਬਣਾਉਣ ਲਈ ਆ ਗਏ ਸੀਗੇ ਇੱਥੇ।
ਠੀਕ ਹੈ।
ਹਾਂਜੀ।
ਮੇਲ ਦੀ ਕੀ ਪ੍ਰਾਈਸ ਹੁੰਦੀ ਹੈ ਇਹਦੀ?
ਮੇਲ ਦਾ ਮਤਲਬ ਪੱਚੀ ਹਜ਼ਾਰ ਰੁਪਇਆ ਜੀ।
ਮੇਲ ਦਾ ਪੱਚੀ ਹਜ਼ਾਰ, ਫੀਮੇਲ ਦਾ?
ਹਾਂਜੀ। ਫੀਮੇਲ ਦਾ ਪੰਦਰਾਂ ਹਜ਼ਾਰ ਰੁਪਇਆ ਜੀ।
ਉਹ ਵੀ ਬਲੂ ਆਈਜ਼ ਦੇ ਵਿੱਚ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਬੱਚੇ ਸਾਰੇ ਬਲੂ ਆਈਜ਼ ਨੇ?
ਬਲੂ ਆਈਜ਼ ਨੇ ਜੀ। ਇਹ ਬੱਚੇ ਛੇ ਨੇ ਜੀ, ਤਿੰਨ ਫੀਮੇਲ ਆ, ਤਿੰਨ ਮੇਲ ਨੇ ਜੀ।
ਠੀਕ ਹੈ।
ਤੇ ਅਸੀਂ ਤਿੰਨ ਤਿੰਨੇ ਲੈ ਕੇ ਆਏ ਆ ਟੋਟਲੀ।
ਤਿੰਨ ਮੇਲ ਨੇ, ਠੀਕ ਆ, ਬਸ ਦਿਖਾਉਣ ਵਾਸਤੇ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਹੁਣ ਇਹਦੀ ਗੱਲ ਕਰਦੇ ਆਪਾਂ ਸਿੜਜੂ।
ਇਹ ਸਿਰਜੂ ਦੇ ਫੀਮੇਲ ਹੈ, ਇਹਦਾ ਸਿੰਗਲ ਦਾ ਪ੍ਰਾਈਸ ਦਸ ਹਜ਼ਾਰ ਰੁਪਇਆ।
ਇਹ ਤਿੰਨੋਂ ਫੀਮੇਲਾਂ ਨੇ?
ਹਾਂਜੀ ਹਾਂਜੀ।
ਇਹ ਨਿੱਕੇ ਜਿਹੇ ਹੁੰਦੇ ਆ ਇਹ?
ਹਾਂਜੀ ਹਾਂਜੀ, ਨਿੱਕੇ ਜੀ।
ਕਿੰਨੀ ਏਜ ਹੋ ਗਈ ਇਹਨਾਂ ਦੀ?
ਇਹਨਾਂ ਦੀ ਹੋ ਗਈ, ਇਹ ਇੱਕ ਮੰਥ ਦੀ ਹੋ ਗਈ ਪੂਰੀ ਜੀ।
ਇਹ ਵਨ ਮੰਥ ਦੇ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹਨਾਂ ਦੇ ਜਿਹੜਾ ਕੋਈ ਟ੍ਰੀਟਮੈਂਟ ਕਦੋਂ ਸ਼ੁਰੂ ਹੋ ਜਾਂਦਾ, ਵੈਕਸੀਨੇਸ਼ਨ ਵਗੈਰਾ ਜਿਹੜਾ ਹੁੰਦਾ?
ਇਹ ਪੰਤਾਲੀ ਦਿਨਾਂ ਤੇ ਹੋ ਜਾਂਦਾ ਜੀ।
ਪੰਤਾਲੀ ਦਿਨਾਂ ਦਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਕੀ ਪ੍ਰਾਈਸ ਹੈਗੀ?
ਇਹਦਾ ਦਸ ਹਜ਼ਾਰ ਰੁਪਇਆ ਸਿੰਗਲ ਦਾ ਜੀ।
ਇਹ ਦਸ ਹਜ਼ਾਰ ਦਾ ਫੀਮੇਲ ਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦਾ ਮੇਲ ਦਾ ਕੀ ਪ੍ਰਾਈਸ ਹੁੰਦਾ?
ਮੇਲ ਦਾ ਪੰਦਰਾਂ ਹਜ਼ਾਰ ਜੀ।
ਮੇਲ ਦਾ ਪੰਦਰਾਂ ਹਜ਼ਾਰ। ਇਹ ਡਿਲੀਵਰੀ ਕਰਦੇ ਨੇ ਆਲ ਇੰਡੀਆ?
ਡਿਲੀਵਰੀ ਆਲ ਇੰਡੀਆ ਜੀ। ਹਾਂਜੀ ਹਾਂਜੀ ਹਾਂਜੀ।
ਕੀ ਚਾਰਜ ਹੁੰਦਾ ਉਹਦਾ?
ਉਹ ਐਕਸਟਰਾ ਮਤਲਬ ਉਹਦੇ ਹਿਸਾਬ ਨਾਲ ਹੁੰਦਾ ਕਿੰਨੇ ਕਿਲੋਮੀਟਰ ਦਾ, ਲੋਕੇਸ਼ਨ ਦੇ ਹਿਸਾਬ ਨਾਲ ਜੀ।
ਲੋਕੇਸ਼ਨ? ਠੀਕ ਹੈ, ਕਿਲੋਮੀਟਰਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਇੱਕ ਕਿਲੋਮੀਟਰ ਦੇ ਕਿੰਨੇ ਲੈਂਦੇ ਹੋ?
ਇੱਕ ਕਿਲੋਮੀਟਰ ਦਾ ਲਾ ਲਓ ਮਤਲਬ ਪੰਜਾਹ ਤੋਂ ਸੌ ਰੁਪਏ ਦੇ ਵਿੱਚ।
ਉਹ ਤਾਂ ਤੁਹਾਡੇ ਪਿੰਡ 'ਚ ਹੀ ਹੋਊਗਾ।
ਉਹਦਾ ਲਵੀ ਹੋਊਗਾ ਜੀ।
ਉਹਦੇ ਪੈਸੇ ਲਾਉਂਗੇ?
ਹਾਂ ਜੀ, ਲੈ ਲਾਂਗੇ।
ਬੜੇ ਖਰਾਬ ਬੰਦੇ ਹੋ ਯਾਰ ਤੁਸੀਂ।
ਹੋਰ ਜੀ ਹੋਰ।
ਇੱਕ ਕਿਲੋਮੀਟਰ ਤਾਂ ਆਪਣੇ ਪਿੰਡ 'ਚ ਹੀ ਹੁੰਦਾ।
ਹੋਰ ਜੀ ਹੋਰ।
ਮਰਜ਼ੀ ਆ ਤੁਹਾਡੀ, ਪੰਜਾਹ ਰੁਪਏ ਨੂੰ ਨਹੀਂ ਛੱਡਦੇ ਹੈ।
ਹਾਂਜੀ ਹਾਂ।
ਬਹੁਤ ਖਰਾਬ ਬੰਦੇ ਤੁਸੀਂ ਤਾਂ ਯਾਰ।
ਉਹ ਤਾਂ ਫਿਰ ਤੇਲ ਫੂਕੂਗਾ ਜੀ।
ਉਹ ਪੰਜਾਹ ਰੁਪਏ ਤੇਲ ਤਾਂ ਨਹੀਂ ਫੂਕਦਾ ਪਿੰਡ 'ਚ, ਆਪਾਂ ਊਂ ਚਾਚੇ ਤਾਏ ਦੇ ਵਗ ਜਾਂਦੇ ਗੇੜਾ ਦੇਣ।
ਹਾਂਜੀ ਹਾਂ।
ਛੱਡ ਦਿਓ ਯਾਰ ਪਿੰਡ 'ਚ ਤਾਂ।
ਕੋਈ ਨਹੀਂ, ਛੱਡ ਦਾਂਗੇ ਪਿੰਡ 'ਚ, ਛੱਡ ਦਾਂਗੇ ਜੀ, ਛੱਡ ਦਾਂਗੇ, ਕੋਈ ਚੱਕਰ ਹੀ ਨਹੀਂ।
ਇੱਕ ਕਿਲੋਮੀਟਰ ਤਾਂ ਛੱਡ ਦੋਗੇ? ਠੀਕ ਹੈ ਨਾ, ਵਧੀਆ ਗੱਲ ਹੈ, ਲਿਹਾਜ਼ ਰੱਖਣੀ ਚਾਹੀਦੀ ਹੈ ਬਾਈ, ਹਨਾ, ਥੋੜਾ ਮੋਟਾ ਮਾਨ ਤਾਨ ਕਰੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਜਿਹੜਾ ਖਰਚਾ ਆਊਗਾ, ਜਿੱਥੇ ਦਾ ਵੀ ਹੋਊਗਾ, ਉਹ ਜਿਹਾ ਜਾਇਜ਼
ਹਾਂ।
ਠੀਕ ਹੈ,
ਹਾਂਜੀ ਹਾਂ।
ਲੈ ਲਾਂਗੇ।
ਉਹ ਤਾਂ ਬਾਹਰ ਦੀ ਗੱਲ ਹੁੰਦੀ ਹੈ ਵੀ ਚਲੋ ਤਾਂ ਵੱਖਰੀ ਗੱਲ ਹੈ।
ਹਾਂਜੀ ਹਾਂਜੀ।
ਤੇ ਇਹ ਸਾਰਿਆਂ ਦਾ ਸੇਮ ਪ੍ਰਾਈਸ ਹੈ?
ਹਾਂਜੀ, ਇਹ ਇਹ ਥੋੜ੍ਹਾ ਜਿਹਾ ਮਤਲਬ ਇਹ ਥੋੜ੍ਹਾ ਜਿਹਾ ਵੀਕ ਆ ਬੱਚਾ, ਇਹ ਦੇ ਦਾਂਗੇ ਅੱਠ ਹਜ਼ਾਰ ਰੁਪਏ ਜੀ।
ਇਹ ਇੱਕੋ ਹੀ ਲੀਟਰ ਦੇ ਆ ਬੱਚੇ ਇਹ?
ਇੱਕੋ ਲੀਟਰ ਦੇ ਬੱਚੇ ਨੇ ਜੀ।
ਇਹ ਇਦਾਂ ਦਾ ਕਿਉਂ ਆ ਇਹ ਥੋੜਾ ਜਿਹਾ?
ਇਹ ਮਤਲਬ ਕੋਈ ਕਹਿੰਦੇ ਨਹੀਂ ਪਿੱਛੋਂ ਆ ਜਾਂਦਾ ਬੱਚਾ ਵੀਕ ਹੋ ਜਾਂਦਾ ਜੀ, ਉਹਦੇ ਕਰਕੇ ਹੈਗਾ ਜੀ।
ਅੱਛਾ ਜੀ, ਜਿਹੜਾ ਲਾਸਟ ਰਹਿ ਜਾਂਦਾ ਉਹਨੂੰ ਖਾਦ ਖੁਰਾਕ ਘੱਟ ਮਿਲਦੀ ਹੈ, ਉਹ ਬਾਅਦ ਚ ਤਿਆਰ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂ। ਨਹੀਂ, ਖਾਂਦਾ ਪੀਂਦਾ ਤਾਂ ਵਧੀਆ ਜੀ ਬਸ ਥੋੜ੍ਹਾ।
ਇਹ ਤਾਂ ਇਹ ਨਹੀਂ ਪਤਾ ਇਹਨਾਂ ਤੋਂ ਤਕੜਾ ਬਣ ਜੇ, ਕੋਈ ਪਤਾ ਨਹੀਂ ਹੁੰਦਾ।
ਹਾਂਜੀ ਹਾਂ, ਇਹਦਾ ਪਤਾ ਹੀ ਨਹੀਂ ਲੱਗਦਾ ਜੀ।
ਮਗਰੋਂ ਘਰ ਦੇ ਆਪਾਂ ਨੂੰ ਵੀ ਕਹਿੰਦੇ ਤਾਂ ਸਾਲਾ ਨਿਕੰਮਾ ਨਿਕੰਮਾ ਜਾਂ ਮਗਰੋਂ ਵਧੀਆ ਬਣ ਜਾਂਦਾ ਹੁੰਦਾ।
ਹਾਂ ਜੀ, ਖਾਂਦੀ ਸਾਰਿਆਂ ਨਾਲੋਂ ਵੱਧ ਆ ਜੀ, ਖਾਂਦੀ ਸਾਰਿਆਂ ਨਾਲੋਂ ਵੱਧ ਆ ਜੀ।
ਖਾਂਦੀ ਵੱਧ ਹੈ, ਫਿਰ ਇਹ ਤਾਂ ਇਹ ਨਹੀਂ ਪਤਾ ਕੱਟ ਜੇ, ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਭਾਈ ਤੁਹਾਡੇ ਨਾਲ ਸੰਪਰਕ ਕਰਨ ਦੀ, ਕੰਟੈਕਟ ਨੰਬਰ ਦਿਓ।
ਹਾਂਜੀ। ਬਾਹਠ ਅੱਠ ਸੌ ਪੈਂਤੀ ਉੱਨੀ ਦੋ ਸੌ ਨੌ ਜੀ।
ਰਿਪੀਟ ਕਰੋ।
ਬਾਹਠ ਅੱਠ ਸੌ ਪੈਂਤੀ ਉੱਨੀ ਦੋ ਸੌ ਨੌ ਜੀ।
ਤੇ ਆਪਣੀ ਲੋਕੇਸ਼ਨ?
ਲੋਕੇਸ਼ਨ ਸੰਗਰੂਰ ਜੀ, ਪਿੰਡ ਕਲੌਦੀ ਆ।
ਨਾਮ ਦੱਸ ਦਿਓ ਇੱਕ ਕੋਈ ਵੀ।
ਨਾਮ ਸੁੱਖੀ ਪੂਣੀ ਆ ਜੀ।
ਲਓ ਜੀ, ਬਾਈ ਸੁੱਖੀ ਪੂਨੀਆ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਆਏ ਨੇ, ਹਨਾ। ਆ ਬੱਚੇ ਸਾਰੇ ਦਿਖਾ ਵੀ ਇੱਕ ਵਾਰੀ, ਪਹਿਲਾਂ ਇੱਥੋਂ ਦੇਖਾ।
ਹਾਂਜੀ ਹਾਂ।
ਆ ਦੇਖੋ, ਇਹ ਸਿਰਜੂ ਦੇ ਤਿੰਨ ਨੇ, ਤਿੰਨੋਂ ਫੀਮੇਲਾਂ ਨੇ। ਕੁਆਲਿਟੀ ਚੈੱਕ ਕਰੋ ਪਹਿਲਾਂ ਤੁਸੀਂ ਇਹਨਾਂ ਦੀ। ਲਓ ਜੀ, ਆਹ ਦੇਖ ਲਓ, ਬੜੇ ਪਿਆਰੇ ਪਿਆਰੇ ਬੱਚੇ ਨੇ। ਆ ਇੱਧਰ ਦਿਖਾ ਵੀ ਹੁਣ, ਇਹ ਹੈਗਾ ਬੁੱਲੀ ਕੋਟ ਹਸਕੀ।
ਆਹ ਹਾਂਜੀ ਹਾਂਜੀ।
ਇਹ ਵੀ ਚੈੱਕ ਕਰ ਲਓ ਤੁਸੀਂ ਕੁਆਲਿਟੀ ਤਿੰਨਾਂ ਦੀ, ਬਲੂ ਆਈਜ਼ ਦੇ ਵਿੱਚ ਨੇ। ਕਿਸੇ ਨੂੰ ਵੀ ਜ਼ਰੂਰਤ ਹੈ, ਵੀਡੀਓ ਤੋਂ ਲੈ ਕੇ ਨੰਬਰ ਆ, ਮਾਰੋ ਕਾਲ ਬਾਈ ਸੁੱਖੀ ਪੂਨੀਆ ਨੂੰ, ਹਨਾ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ, ਬੱਚਾ ਵੀ ਤੁਸੀਂ ਬੁੱਕ ਕਰ ਸਕਦੇ ਹੋ, ਤੇ ਡਿਲੀਵਰੀ ਆਲ ਇੰਡੀਆ ਦੇ ਵਿੱਚ ਇਹ ਕਰ ਦੇਣਗੇ, ਹਨਾ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਉਹਦਾ ਜਿਹੜਾ ਚਾਰਜ ਹੋਊਗਾ ਐਕਸਟਰਾ ਹੋਊਗਾ, ਠੀਕ ਹੈ ਜੀ।
ਹਾਂਜੀ ਹਾਂ। ਹਾਂਜੀ ਹਾਂਜੀ।
ਹਾਂਜੀ, ਚੱਲਦੇ ਅੱਗੇ ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ। ਠੀਕ ਆ ਵੀਰੇ, ਓਕੇ ਜੀ, ਧੰਨਵਾਦ।
ਠੀਕ ਆ ਜੀ, ਓਕੇ ਓਕੇ, ਧੰਨਵਾਦ।